Canada ਦੁਨੀਆ ਦੇ ਸਭ ਤੋਂ ਠੰਡੇ ਦੇਸ਼ਾਂ ਵਿੱਚੋਂ ਇੱਕ ਹੈ। Winter ਵਿੱਚ ਮਾਈਨਸ ਟੈਂਪਰੇਚਰ, ਤੇਜ਼ ਹਵਾਵਾਂ ਅਤੇ ਹੈਵੀ ਸਨੋਫਾਲ ਇੱਥੋਂ ਦੀ ਡੇਲੀ ਲਾਈਫ ਲਈ ਇੱਕ ਚੈਲੰਜ ਹੈ। ਜੇਕਰ ਇਕੱਲੇ ਟੋਰਾਂਟੋ, ਬਰੈਂਪਟਨ ਤੇ ਮਿਸੀਸਾਗਾ ਵਰਗੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਟੈਂਪਰੇਚਰ -5 ਤੋਂ -20 ਡਿਗਰੀ ਸੈਲਸੀਅਸ ਤੱਕ ਰਹਿੰਦਾ ਹੈ। ਵਿੰਡ ਚਿਲ ਨਾਲ ਇਹ ਹੋਰ ਵੀ ਠੰਡਾ ਮਹਿਸੂਸ ਹੁੰਦਾ ਹੈ। ਇੱਕ ਵੱਡੇ Snow Storm ਦੌਰਾਨ 24 ਘੰਟਿਆਂ ਵਿੱਚ 20 ਤੋਂ 60 ਸੈਂਟੀਮੀਟਰ ਤੱਕ ਬਰਫ਼ ਪੈ ਸਕਦੀ ਹੈ। ਇੰਨੀ ਠੰਡ ਤੇ ਹੈਵੀ ਸਨੋਫਾਲ ਦੇ ਬਾਵਜੂਦ ਇੱਥੋਂ ਦੀ ਲਾਈਫ ਅਤੇ ਟ੍ਰੈਫਿਕ ਰੁਕਦੀ ਨਹੀਂ। ਇਸ ਵੀਡੀਓ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਟੋਰਾਂਟੋ ਵਰਗੇ ਵੱਡੇ ਸ਼ਹਿਰ ਵਿੱਚ ਇਹ ਸਨੋ ਕਲੀਅਰਿੰਗ ਦਾ ਸਿਸਟਮ ਕਿਵੇਂ ਚੱਲਦਾ ਹੈ। Canada ਵਿੱਚ ਬਰਫ਼ ਪੈਣਾ ਕੋਈ ਸਡਨ ਸਰਪ੍ਰਾਈਜ਼ ਨਹੀਂ ਹੈ। ਐਨਵਾਇਰਮੈਂਟ Canada ਵੱਲੋਂ ਦਿੱਤੀਆਂ ਅਲਰਟਸ ਦੀ ਜਾਣਕਾਰੀ ਲੋਕਲ ਨਿਊਜ਼ ਅਤੇ ਵੈਦਰ ਚੈਨਲਸ ਤੋਂ ਲਗਾਤਾਰ ਮਿਲਦੀ ਰਹਿੰਦੀ ਹੈ। ਹੈਵੀ ਸਨੋਫਾਲ ਨੂੰ ਹੈਂਡਲ ਕਰਨ ਲਈ ਸਿਟੀ ਆਫ ਟੋਰਾਂਟੋ ਕੋਲ ਵੱਡਾ ਸਨੋ ਮੈਨੇਜਮੈਂਟ ਸਿਸਟਮ ਹੈ, ਜਿਸ ਦੇ ਵਿੱਚ ਪਲੈਨਿੰਗ ਤੇ preparation team, snow plows, salt trucks ਅਤੇ ਐਮਰਜੈਂਸੀ ਕਰੂਜ਼ ਆਦਿ ਸ਼ਾਮਲ ਹਨ। ਇਹ ਟੀਮਾਂ ਸਨੋਫਾਲ ਤੋਂ ਪਹਿਲਾਂ ਹੀ ਰੈਡੀ ਰਹਿੰਦੀਆਂ ਹਨ। Snow ਪੈਣ ਤੋਂ ਪਹਿਲਾਂ ਹਾਈਵੇਜ਼ ਅਤੇ ਮੇਨ ਰੋਡਸ ਨੂੰ ਬ੍ਰਾਈਨ ਸਪਰੇਅ ਨਾਲ ਟਰੀਟ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸੜਕਾਂ ਤੇ ਸਾਲਟ ਅਤੇ ਸੈਂਡ ਮਿਕਸ ਵੀ ਖਿਲਾਰਿਆ ਜਾਂਦਾ ਹੈ। 3 ਤੋਂ 5 ਸੈਂਟੀਮੀਟਰ Snow ਪੈਣ ਸਾਰ ਸਿਟੀ ਵੱਲੋਂ ਬਰਫ਼ ਹਟਾਉਣ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾਂ 400 ਸੀਰੀਜ਼ ਵਾਲੇ ਹਾਈਵੇਜ਼, ਮੇਜਰ ਰੋਡਸ ਅਤੇ ਬੱਸ ਰੂਟਸ ਕਲੀਅਰ ਕੀਤੇ ਜਾਂਦੇ ਹਨ। ਇਸ ਤੋਂ ਬਾਅਦ schools, hospitals, senior homes, local roads ਅਤੇ ਰੈਜ਼ੀਡੈਂਸ਼ੀਅਲ ਸਟਰੀਟਸ ਦੀ ਵਾਰੀ ਆਉਂਦੀ ਹੈ। ਸਿਟੀ ਵੱਲੋਂ ਸਾਈਡਵਾਕਸ ਅਤੇ ਬੱਸ ਸਟਾਪਸ ਨੂੰ ਵੀ ਸਾਫ਼ ਕੀਤਾ ਜਾਂਦਾ ਅਤੇ ਲੂਣ ਖਿਲਾਰਿਆ ਜਾਂਦਾ ਹੈ ਤਾਂ ਕਿ ਪੈਦਲ ਜਾਣ ਵਾਲੇ ਲੋਕ ਤਿਲਕਣ ਨਾ। ਸਵੇਰ ਅਤੇ ਸ਼ਾਮ ਦੇ ਰਸ਼ ਆਵਰ ਟ੍ਰੈਫਿਕ ਨੂੰ ਚੱਲਦਾ ਰੱਖਣ ਲਈ ਸਨੋ ਪਲੋਇੰਗ ਟਰੱਕਸ ਦਿਨ ਰਾਤ ਸੜਕਾਂ ਸਾਫ਼ ਕਰਦੇ ਹਨ। Snow ਕਲੀਅਰ ਕਰਨ ਦਾ ਇਹ ਸਿਸਟਮ ਸਸਤਾ ਨਹੀਂ, ਸਗੋਂ ਕਾਫੀ ਮਹਿੰਗਾ ਹੈ। ਇਸ ਉੱਤੇ ਸਾਲਾਨਾ 100 ਮਿਲੀਅਨ ਡਾਲਰ ਤੋਂ ਵੀ ਵੱਧ ਖਰਚਾ ਆਉਂਦਾ ਹੈ।
Snow storm ਦੌਰਾਨ ਏਅਰ ਟਰੈਵਲ ਵਿੱਚ ਵੀ ਸੇਫਟੀ ਨੂੰ ਸਭ ਤੋਂ ਵੱਧ ਪ੍ਰਾਇਓਰਟੀ ਦਿੱਤੀ ਜਾਂਦੀ ਹੈ। ਏਅਰਪੋਰਟ ਵਿਖੇ ਹਰ ਉਡਾਨ ਵਾਸਤੇ ਰਨਵੇ ਤੋਂ Snow ਸਾਫ਼ ਕਰਕੇ ਬ੍ਰਾਈਨ ਸੋਲਿਊਸ਼ਨ ਅਤੇ ਸਾਲਟ ਸਪਰੇਅ ਕੀਤਾ ਜਾਂਦਾ ਹੈ। ਹਰ ਫਲਾਈਟ ਤੋਂ ਪਹਿਲਾਂ ਪਲੇਨ ਦੇ ਇੰਜਨਸ ਅਤੇ ਵਿੰਗਸ ਨੂੰ ਵੀ ਡੀ-ਆਈਸ ਕੀਤਾ ਜਾਂਦਾ ਹੈ। ਇਸ ਲੰਬੇ ਪ੍ਰੋਸੀਜਰ ਕਰਕੇ ਫਲਾਈਟਸ ਡਿਲੇਡ ਹੁੰਦੀਆਂ ਹਨ ਅਤੇ ਕੁਝ ਫਲਾਈਟਸ ਕੈਂਸਲ ਵੀ ਹੁੰਦੀਆਂ ਹਨ। ਇਸੇ ਤਰ੍ਹਾਂ ਰੇਲਵੇ ਦੇ ਟਰੈਕਸ ਤੋਂ ਬਰਫ਼ ਪਿਘਲਾਉਣ ਤੋਂ ਬਾਅਦ ਟ੍ਰੇਨ ਸਰਵਿਸ ਵੀ ਥੋੜ੍ਹੀ ਬਹੁਤੀ ਡਿਲੇ ਦੇ ਨਾਲ ਚੱਲਦੀ ਰਹਿੰਦੀ ਹੈ। ਹੈਵੀ ਸਨੋਫਾਲ ਦੀ ਫੋਰਕਾਸਟ ਦੇ ਅਨੁਸਾਰ ਬੱਚਿਆਂ ਦੀ ਸੇਫਟੀ ਲਈ ਕਈ ਵਾਰ ਸਕੂਲ ਬੰਦ ਕੀਤੇ ਜਾਂਦੇ ਹਨ, ਜਦ ਕਿ ਥੋੜ੍ਹੀ ਸਨੋਫਾਲ ਦੌਰਾਨ ਸਕੂਲਜ਼ ਖੁੱਲ੍ਹੇ ਰਹਿੰਦੇ ਹਨ, ਪਰ ਸਕੂਲ ਬੱਸੇਜ਼ ਕੈਂਸਲ ਕਰ ਦਿੱਤੀਆਂ ਜਾਂਦੀਆਂ ਹਨ। Snow ਡੇ ਦੀ ਛੁੱਟੀ ਬੱਚਿਆਂ ਵਾਸਤੇ ਖੁਸ਼ੀ ਵਾਲਾ ਦਿਨ ਹੁੰਦਾ ਹੈ। ਘਰਾਂ ਦੇ ਮਾਲਕ ਆਪਣੇ ਡਰਾਈਵੇ, ਕਾਰਾਂ ਅਤੇ ਸਾਈਡਵਾਕਸ ਖੁਦ ਕਲੀਅਰ ਕਰਦੇ ਹਨ। ਆਪਣੀ ਪ੍ਰਾਪਰਟੀ ਤੋਂ Snow ਹਟਾਉਣਾ ਹਰ ਬਿਜ਼ਨਸ ਦੀ ਰਿਸਪੌਂਸਿਬਿਲਟੀ ਹੈ। ਇਹ ਕੰਮ ਠੇਕੇ 'ਤੇ ਦਿੱਤਾ ਜਾਂਦਾ ਹੈ। ਕਾਰਾਂ ਅਤੇ ਟਰੱਕਾਂ ਦੇ ਟਾਇਰ ਵੀ ਸਪੈਸ਼ਲ winter ਟਾਇਰਸ ਹੁੰਦੇ ਹਨ, ਜੋ ਗੱਡੀਆਂ ਨੂੰ ਤਿਲਕਣ ਤੋਂ ਬਚਾਉਂਦੇ ਹਨ। ਇੰਨੀ ਸਾਵਧਾਨੀ ਹੋਣ ਦੇ ਬਾਵਜੂਦ ਕਾਰਾਂ Snow ਵਿੱਚ ਫਸ ਵੀ ਜਾਂਦੀਆਂ ਹਨ, ਸੜਕਾਂ ਉੱਤੇ ਐਕਸੀਡੈਂਟ ਵੀ ਹੁੰਦੇ ਹਨ, ਪਰ ਪੁਲਿਸ ਅਤੇ ਟੋ ਟਰੱਕ ਵਾਲੇ ਇਹਨਾਂ ਗੱਡੀਆਂ ਨੂੰ ਰਸਤੇ 'ਚੋਂ ਜਲਦੀ ਹਟਾ ਦਿੰਦੇ ਹਨ ਤੇ ਟ੍ਰੈਫਿਕ ਚੱਲਦੀ ਰਹਿੰਦੀ ਹੈ। ਸਰਕਾਰ ਤੇ ਪਬਲਿਕ ਦੀਆਂ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਮਿਲ ਕੇ ਇੱਕ ਵੱਡੇ ਸਿਸਟਮ ਨੂੰ ਸਮੂਥ ਬਣਾਉਂਦੀਆਂ ਹਨ। ਇਹੀ Canada ਦੇ snow management system ਦੀ ਤਾਕਤ ਹੈ। ਕੁਦਰਤ ਦੇ ਇਸ ਐਕਸਟਰੀਮ ਵੈਦਰ ਦੇ ਬਾਵਜੂਦ Toronto ਅਤੇ ਨੇੜਲੇ ਸ਼ਹਿਰਾਂ ਵਿੱਚ ਆਵਾਜਾਈ ਦੇ ਸਾਧਨ ਚੱਲਦੇ ਰਹਿੰਦੇ ਹਨ, ਲੋਕ ਕੰਮਾਂ 'ਤੇ ਜਾਂਦੇ ਹਨ, ਸਟੋਰਸ ਅਤੇ ਫੈਕਟਰੀਆਂ ਖੁੱਲ੍ਹੇ ਰਹਿੰਦੇ ਹਨ। ਜ਼ਿੰਦਗੀ ਰੁਕਦੀ ਨਹੀਂ, ਆਪਣੀ ਚਾਲੇ ਤੁਰਦੀ ਰਹਿੰਦੀ ਹੈ। Dooja Punjab Canada ਸਟੋਰੀਜ਼ ਦੀ ਇਸ ਐਪੀਸੋਡ ਵਿੱਚ ਮੈਂ ਹਾਂ ਤਰਵਿੰਦਰ ਉੱਬੀ।